ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi bhaipalla ਜੀ ਦਾ ਗੁਰੂ ਹਰਗੋਬਿੰਦ ਸਾਹਿਬ ਨਾਲ ਮਿਲਾਪ, ਉਹਨਾਂ ਦੇ ਦਰਸ਼ਨ ਕਰਨਾ। ਕਹਿੰਦੇ ਇੱਕ ਵਾਰ 5-7 ਸਿੰਘ ਤੁਰੇ ਆਉਂਦੇ ਸੀ। ਰਸਤੇ ਵਿੱਚ ਉਹਨਾਂ ਨੂੰ ਪਿਆਸ ਲੱਗੀ, ਇੱਕ khooh ਦਿਸਿਆ। khooh ਵਾਲੇ ਨੂੰ ਕਿਹਾ, ਸਾਨੂੰ ਪਾਣੀ ਪਿਆ ਦਿਓ। khooh ਵਾਲੇ ਨੇ ਕਿਹਾ ਕਿ ਮੇਰਾ khooh ਤਾਂ ਨਹੀਂ ਚੱਲਦਾ, ਪਰ ਮੈਂ ਥੱਲਿਓਂ ਤੁਹਾਨੂੰ ਪਾਣੀ ਕੱਢ ਕੇ ਪਿਆ ਦਿੰਦਾ। ਜਦੋਂ ਪਾਣੀ ਪਿਆਉਣ ਲੱਗਾ ਤਾਂ ਉਹਨਾਂ ਸਿੰਘਾਂ ਨੇ ਪੁੱਛਿਆ, ਤੁਸੀਂ ਕੌਣ ਹੁੰਦੇ ਹੋ? ਉਹਨੇ ਕਿਹਾ, ਅਸੀਂ ਸਰਵਰੀਏ ਹੁੰਨੇ ਆ, ਜਿਹੜੇ ਕਬਰਾਂ ਦੀ ਪੂਜਾ ਕਰਦੇ ਆ। ਸਿੱਖਾਂ ਨੇ ਪਾਣੀ ਪੀਣ ਤੋਂ ਮਨ੍ਹਾ ਕਰ ਦਿੱਤਾ ਕਿ ਤੂੰ ਨਾਮ ਭਗਤੀ ਨਾਲ ਨਹੀਂ ਜੁੜਿਆ ਹੋਇਆ, ਅਸੀਂ ਤੇਰਾ ਪਾਣੀ ਨਹੀਂ ਪੀ ਸਕਦੇ। ਕਹਿੰਦੇ ਉਹਦੇ ਮਨ 'ਚ ਐਸੀ ਉਹ ਗੱਲ ਚੁਭੀ, ਘਰੇ ਆਇਆ, ਮਾਂ ਨੂੰ ਪੁੱਛਿਆ, ਮਾਂ ਅਸੀਂ ਕੌਣ ਆ? ਮਾਂ ਨੇ ਕਿਹਾ, ਪੁੱਤਰ ਕੀ ਹੋਇਆ? ਉਹਨੇ ਸਾਰਾ ਕੁਝ ਦੱਸਿਆ। ਉਹਨੇ ਕਿਹਾ ਵੀ ਸਿੰਘ ਆਏ, ਇੱਕ ਜਾਣਾ ਕੁਛ ਬੋਲਦਾ ਸੀ, ਬਾਕੀ ਸੁਣ ਰਹੇ ਸੀ। ਮੇਰੇ ਤੱਕ ਪਹੁੰਚੇ ਤਾਂ ਉਹਨਾਂ ਨੇ ਓਨੇ ਚਿਰ ਨੂੰ ਸਾਰਿਆਂ ਨੇ ਸੀਸ ਨਿਵਾ ਕੇ ਰਾਹ ਵਿੱਚ ਮੱਥਾ ਟੇਕ ਦਿੱਤਾ, ਸਮਾਪਤੀ ਕਰ ਦਿੱਤੀ। ਮਾਂ ਨੂੰ ਸਮਝ ਆ ਗਈ। ਉਹਨੇ ਕਿਹਾ, ਉਹ ਗੁਰੂ ਨਾਨਕ ਦੇ ਸਿੱਖ ਹੋਣਗੇ, ਜੇ ਇੱਕ ਬੋਲਦਾ ਸੀ ਤੇ ਦੂਜਾ ਸੁਣਦਾ ਸੀ। ਤੇ ਜਿੱਥੇ ਸਮਾਪਤੀ ਹੋਵੇ, ਚਾਹੇ ਉਹ ਜਿਹੋ ਜਿਹੀ ਮਰਜ਼ੀ ਥਾਂ ਹੋਵੇ, ਉਹ ਸੀਸ ਨਿਵਾ ਦਿੰਦੇ ਆ, ਉਹ ਆਪਣੇ ਗੁਰੂ ਨੂੰ ਹਰ ਥਾਂ ਹਾਜ਼ਰ ਨਾਜ਼ਰ ਮੰਨਦੇ ਆ। ਫਿਰ ਮਾਂ ਨੇ ਉਹਦੇ ਪੁੱਛਣ ਤੇ ਕਿਹਾ, ਅਸੀਂ ਹੈ ਤਾਂ ਹਿੰਦੂ, ਪਰ ਅਸੀਂ ਕਬਰਾਂ ਨੂੰ ਵੀ ਪੂਜਦੇ ਹਾਂ। ਮੈਂ ਵੀ ਬਹੁਤ ਪਾਠ ਕਰਦੀ ਸੀ, ਪਰ ਇੱਥੇ ਆ ਕੇ ਮੇਰਾ ਸਭ ਕੁਝ ਛੁੱਟ ਗਿਆ। ਤਾਂ bhaipalla ਜੀ ਨੇ ਆਪਦੀ ਮਾਂ ਨੂੰ ਕਿਹਾ, ਮੈਂ ਨਹੀਂ ਕਬਰਾਂ ਪੂਜਣੀਆਂ, ਮੈਂ ਉਸ ਗੁਰੂ ਨੂੰ ਮਿਲਣਾ, ਮੈਂ ਕਿਵੇਂ ਮਿਲਾਂਗਾ? ਮਾਂ ਨੇ ਕਿਹਾ, ਤੂੰ ਰੱਬ ਨੂੰ ਧਿਆ, ਤੈਨੂੰ ਗੁਰੂ ਆਪੇ ਮਿਲ ਜਾਊ। ਉਹਨੇ ਕਿਹਾ, ਆਪਣੇ ਕੋਲ ਤਾਂ ਕੋਈ ਪੈਸਾ ਧੇਲਾ ਨਹੀਂ, ਮੈਂ ਕਿਵੇਂ ਜਾਵਾਂ? ਮਾਂ ਨੇ ਕਿਹਾ, ਕਿਤੇ ਵੀ ਜਾਣ ਦੀ ਲੋੜ ਨਹੀਂ, ਇੱਥੇ ਰਹਿ, ਸੱਚੇ ਦਿਲੋਂ ਉਹਨਾਂ ਨੂੰ ਧਿਆ, ਗੁਰੂ ਹਰ ਥਾਂ ਹਾਜ਼ਰ ਨਾਜ਼ਰ ਹੁੰਦੇ ਆ। ਅੱਛਾ ਮਾਂ, ਗੁਰੂ ਹਰ ਥਾਂ ਆ ਜਾਂਦੇ ਆ? ਉਹਨਾਂ ਕਿਹਾ, ਹਾਂ। ਫਿਰ ਉਸ ਦਿਨ ਤੋਂ bhaipalla ਜੀ ਨੇ ਐਸੇ ਗੁਰੂ ਨੂੰ ਯਾਦ ਕੀਤਾ, ਹਰ ਵਕਤ ਉਹਨਾਂ ਦਾ ਨਾਮ ਜਪਣਾ, ਬਸ ਦਰਸ਼ਨਾਂ ਲਈ ਕਹੀ ਜਾਣਾ। ਮਾਂ ਨੇ ਕਿਹਾ, ਪੁੱਤਰ ਤੂੰ ਗੁਰੂ ਦਾ ਹੁਣ ਨਾਮ ਨਾ ਛੱਡੀਂ। ਉਹਨੇ ਖੇਤਰ ਜਾਣਾ, ਖੇਤਾਂ 'ਚ ਜਾਣਾ, ਉੱਥੇ ਵੀ ਨਾਮ ਜਪੀ ਜਾਣਾ। ਇੱਕ ਦਿਨ ਮਾਂ ਨੂੰ ਕਹਿੰਦਾ, ਮਾਂ ਜੇ ਗੁਰੂ ਆਏ ਤੇ ਮੈਂ ਉਹਨੂੰ ਭੇਟਾ ਕੀ ਦਊਂ? ਕਹਿੰਦੇ ਗੁਰੂ ਨੂੰ ਤਾਂ ਕੁਛ ਮਰਜ਼ੀ ਦੇ ਦੇਵੋ, ਗੁਰੂ ਬਹੁਤ ਕੁਝ ਲੈਣ ਲਈ ਨਹੀਂ ਆਂਦੇ, ਚਾਹੇ ਉਹਨਾਂ ਨੂੰ ਗੁੜ ਦੀ ਰੋੜੀ ਦੇ ਦਿਓ, ਇਹ ਆਪਣੇ ਘਰੇ ਆ। ਉਹਨਾਂ ਗੁੜ ਦੀ ਰੋੜੀ ਆਪਣੇ ਪੁੱਤਰ ਨੂੰ ਦਿੱਤੀ ਤੇ ਉਹਨਾਂ ਪੱਲੇ ਨਾਲ ਬੰਨ੍ਹ ਲਈ। ਉਹ ਗੁੜ ਦੀ ਰੋੜੀ ਪੱਲੇ ਨਾਲ ਬੰਨ੍ਹੀ ਤੇ ਗੁਣ ਗਾਈ ਜਾਣੇ, ਬਾਹਰ ਜਾਣਾ ਤਾਂ, ਘਰ ਆਉਣਾ ਤਾਂ। bhaipalla ਉਹਨਾਂ ਨੂੰ ਤਾਂ ਕਿਹਾ ਗਿਆ ਕਿਉਂਕਿ ਉਹਨਾਂ ਨੇ ਪੱਲੇ ਦੇ ਨਾਲ ਉਹ ਗੁੜ ਦੀ ਰੋੜੀ ਬੰਨ੍ਹੀ ਹੋਈ ਸੀ ਤੇ ਗੁਰੂ ਦੇ ਦਰਸ਼ਨਾਂ ਲਈ ਹਰ ਵਕਤ ਬੈਠਾ ਰਹਿੰਦਾ ਸੀ। ਲੋਕ ਉਸ ਗੁੜ ਦੀ ਰੋੜੀ ਨੂੰ ਪੱਲੇ ਨਾਲ ਬੰਨ੍ਹੀ ਵੇਖ ਉਹਦਾ ਨਾਂ ਹੀ ਪੱਲਾ ਧਰ ਦਿੱਤਾ। ਇੱਕ ਦਿਨ ਕਹਿੰਦੇ ਬਾਹਰ ਬੈਠਾ, ਬੜਾ ਮਨ 'ਚ ਵਿਰਾਗ ਕਿ ਮਹਾਰਾਜ ਆਓ, ਓਨਾ ਚਿਰ ਮੈਂ ਕੁਝ ਨਹੀਂ ਕਰਨਾ, ਕੁਝ ਨਹੀਂ ਖਾਣਾ ਪੀਣਾ, ਤੁਸੀਂ ਮੈਨੂੰ ਦਰਸ਼ਨ ਦਿਓ। ਉਧਰੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਰ ਪਏ। ਜਦੋਂ ਭਾਈ ਪੱਲੇ ਦੇ ਕੋਲ ਆਏ, ਭਾਈ ਪੱਲੇ ਨੇ ਵੇਖਿਆ ਗੁਰੂ ਆ ਗਏ, ਤਾਂ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਘੋੜੇ ਤੇ ਬੈਠਿਆਂ ਦੇ ਹੀ ਚਰਨਾਂ ਵਿੱਚ ਸੀਸ ਰੱਖਿਆ, ਨਮਸਕਾਰ ਕੀਤੀ ਰੋ ਰੋ ਕੇ। ਤਾਂ ਕਹਿੰਦੇ ਬਹੁਤ ਖੁਸ਼ ਹੋਇਆ ਵੀ ਮਹਾਰਾਜ ਘੋੜੇ ਤੋਂ ਹੇਠਾਂ ਉਤਰੇ ਤੇ ਲਿਆ ਬਈ, ਉਹ ਜਿਹੜੀ ਗੁੜ ਦੀ ਰੋੜੀ ਸੀ ਉਹ ਗੁੜ ਦੀ ਰੋੜੀ ਨਾ ਰਹਿ ਗਈ। ਇੰਨਾ ਨਾਮ ਜਪਿਆ, ਉਹ ਗੁੜ ਦੀ ਰੋੜੀ ਵੀ ਗੁਰੂ ਦਾ ਪ੍ਰਸ਼ਾਦ ਬਣ ਗਈ। ਗੁੜ ਦੀ ਰੋੜੀ ਮਹਾਰਾਜ ਨੂੰ ਭੇਟ ਕੀਤੀ, ਉਹਨਾਂ ਛਕੀ ਤੇ ਕਿਹਾ, ਪੱਲਿਆ ਘਰ ਨਹੀਂ ਲੈ ਕੇ ਜਾਵੇਂਗਾ? ਮਹਾਰਾਜ ਚੱਲੋ। ਉਹ ਮਹਾਰਾਜ ਨੂੰ ਘਰ ਲੈ ਗਿਆ। ਮਹਾਰਾਜ ਨੇ ਉੱਥੇ ਉਹਨਾਂ ਦੇ ਘਰ ਜਾ ਕੇ ਵਿਸ਼ਰਾਮ ਕੀਤਾ ਤੇ ਕਿਹਾ, ਲਿਆਓ ਪ੍ਰਸ਼ਾਦਾ ਛਕਾਓ। ਉਹਨਾਂ ਨੇ ਪ੍ਰਸ਼ਾਦਾ ਛਕਾਇਆ ਤੇ ਮਹਾਰਾਜ ਦਾ ਧੰਨਵਾਦ ਕੀਤਾ। ਗੁਰੂ ਨੇ ਉਹਨੂੰ ਬਹੁਤ ਅਸੀਸਾਂ ਦਿੱਤੀਆਂ। ਇਸ ਤਰ੍ਹਾਂ ਉਹਨੂੰ ਦਰਸ਼ਨ ਦੇ ਕੇ bhaipalla ਜੀ ਨੂੰ ਨਿਹਾਲ ਕੀਤਾ। ਗੁਰੂ ਨੂੰ ਪਾਉਣ ਦੀ ਆਪਣੇ 'ਚ ਜਿੱਦ ਆ ਜਾਵੇ, ਭਾਵ ਗੁਰੂ ਨੂੰ ਮਿਲਣ ਦੀ ਤਾਂਘ ਪੈਦਾ ਹੋ ਜਾਵੇ, ਤਾਂ ਉਹ ਇੱਕ ਰਸਤਾ ਹੈ ਨਾਮ ਜਪਣ ਵਾਲਾ। ਨਾਮ ਜਪੋ ਤੇ ਸੱਚੇ ਦਿਲੋਂ ਗੁਰੂ ਨੂੰ ਧਿਆਓ ਤਾਂ ਗੁਰੂ ਦਰਸ਼ਨ ਜ਼ਰੂਰ ਦਿੰਦੇ ਆ। ਸੋ ਸਾਧ ਸੰਗਤ, ਹਰ ਵਕਤ ਨਾਮ ਜਪਦੇ ਰਹੋ, ਮਨ ਵਿੱਚੋਂ ਈਰਖਾ ਦਵੈਦ ਕੱਢ ਕੇ ਗੁਰਦੁਆਰਾ ਸਾਹਿਬ ਜਾਂਦੇ ਰਹੋ, ਗੁਰੂ ਦਰਸ਼ਨ ਜ਼ਰੂਰ ਦੇਣਗੇ, ਕਿਸੇ ਰੂਪ ਵਿੱਚ ਵੀ ਦੇਣ। ਗੁਰੂ ਹਾਜ਼ਰ ਨਾਜ਼ਰ ਤਾਂ ਸਾਡੇ ਕੋਲ ਸਦਾ ਹੀ ਰਹਿੰਦੇ ਆ, ਪਰ ਉਹਨਾਂ ਦੀਆਂ ਅਸੀਸਾਂ ਬਖਸ਼ਿਸ਼ਾਂ ਨਾਮ ਜਪਣ ਨਾਲ ਮਿਲਦੀਆਂ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਸ਼ਬਦਾਂ ਦੀ ਊਚ ਨੀਚ ਹੋ ਗਈ ਹੋਵੇ ਤਾਂ ਭੁੱਲ ਚੁੱਕ ਮਾਫ ਕਰ ਦੇਣਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਕਰੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।